ਖਬਰ ਹੁਸ਼ਿਆਰਪੁਰ ਦੇ ਮੁਹੱਲਾ ਆਕਾਸ਼ ਕਲੋਨੀ ਤੋਂ ਹੈ, ਜਿੱਥੇ ਕਿ ਬੀਤੀ ਅੱਠ ਮਾਰਚ ਨੂੰ ਸਹੁਰਾ ਪਰਿਵਾਰ ਵੱਲੋਂ ਆਪਣੀ ਨੂੰਹ ਦੀ ਬੇਰਹਿਮੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀ ਕਿ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜ਼ਖਮੀ ਹਾਲਤ ਵਿੱਚ ਨੂੰਹ ਨੂੰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ, ਜਿੱਥੋਂ ਕਿ ਅੱਜ ਉਸ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਪਰੰਤੂ ਜਦੋਂ ਉਹ ਆਪਣੇ ਘਰ ਵਾਪਸ ਆਈ ਤਾਂ ਸਹੁਰਾ ਪਰਿਵਾਰ ਘਰ ਨੂੰ ਜਿੰਦੇ ਲਾ ਕੇ ਫਰਾਰ ਹੋ ਚੁੱਕਿਆ ਸੀ। ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਰੀਨਾ ਰਾਣੀ ਨੇ ਦੱਸਿਆ ਕਿ ਅਠਾਰਾਂ ਸਾਲ ਪਹਿਲਾਂ ਉਸ ਦਾ ਵਿਆਹ ਮੁਹੱਲਾ ਰਵਿਦਾਸ ਨਗਰ ਦੇ ਰਹਿਣ ਵਾਲੇ ਸੁਖਦੇਵ ਸਿੰਘ ਨਾਲ ਹੋਇਆ ਸੀ ਤੇ ਉਸ ਦੇ ਦੋ ਬੱਚੇ ਵੀ ਨੇ। ਮਹਿਲਾ ਨੇ ਦੱਸਿਆ ਕਿ ਸੁਖਦੇਵ ਸਿੰਘ ਅਤੇ ਉਸ ਦੇ ਮਾਪਿਆਂ ਵੱਲੋਂ ਬਿਨਾਂ ਕਿਸੇ ਗੱਲੋਂ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਬੀਤੀ ਅੱਠ ਮਾਰਚ ਨੂੰ ਸਹੁਰੇ ਅਤੇ ਸੱਸ ਵੱਲੋਂ ਉਸ ਦੀ ਬੇਵਜ੍ਹਾ ਹੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ 'ਚ ਪਹੁੰਚਾਇਆ ਗਿਆ ਸੀ, ਜਿੱਥੋਂ ਕਿ ਅੱਜ ਉਸ ਨੂੰ ਛੁੱਟੀ ਮਿਲੀ ਹੈ। ਇਸ ਸਾਰੇ ਮਾਮਲੇ ਤੋਂ ਬਾਅਦ ਥਾਣਾ ਸਦਰ ਪੁਲਿਸ ਵੱਲੋਂ ਰੀਨਾ ਰਾਣੀ ਦੇ ਪਤੀ ਸੁਖਦੇਵ ਸਿੰਘ, ਸਹੁਰਾ ਜਗਦੀਸ਼ ਰਾਮ ਅਤੇ ਸੱਸ ਸੁਰਜੀਤ ਕੌਰ ਵਿਰੁੱਧ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ ਦੀ ਗ੍ਰਿਫਤਾਰੀ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਤੇ ਜਲਦ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਮੇਰਾ ਨਾਮ ਰੀਨਾ ਰਾਣੀ।
ਇਹ ਆ ਕਿਹੜਾ ਮਹੱਲਾ ਜੀ, ਕਿੱਥੇ ਰਹਿੰਦੇ ਹੋ?
ਆਕਾਸ਼ ਕਲੋਨੀ, ਹੁਸ਼ਿਆਰਪੁਰ।
ਤੇ ਤੁਹਾਡੇ ਸਹੁਰਿਆਂ ਦਾ ਘਰ ਹੈ ਇਹ?
ਹਾਂਜੀ।
ਤੇ ਤੁਸੀਂ ਘਰ ਦੇ ਬਾਹਰ ਬੈਠੇ ਹੋ, ਕੀ ਗੱਲ ਹੋ ਗਈ?
ਸਰ, ਮੈਨੂੰ ਇਹਨੇ ਅੱਠ ਤਰੀਕ ਨੂੰ ਮਾਰਿਆ ਕੁੱਟਿਆ ਮੇਰੇ ਸੱਸ ਸਹੁਰੇ ਨੇ, ਵਿੱਚੇ ਮੇਰੇ ਘਰ ਵਾਲੇ ਨੇ ਕੁੱਟਿਆ ਮੈਨੂੰ। ਇਹਨਾਂ ਸਾਰਿਆਂ ਨੇ ਰਲ ਰਲੀ ਭਗਤ ਵਿੱਚੇ ਹੀ ਮੈਨੂੰ ਕੁੱਟਿਆ। ਪਹਿਲਾਂ ਇਹਦੀ ਨਨਾਣ ਨੇ ਫੋਨ ਕੀਤਾ ਸਹੁਰੇ ਨੂੰ ਵੀ ਪ੍ਰਾਪਰਟੀ ਡੀਲਰ ਨੂੰ ਸੱਦੋ। ਪ੍ਰਾਪਰਟੀ ਡੀਲਰ ਸੱਦਿਆ ਉਹਨਾਂ ਨੇ, ਸੱਦ ਕੇ ਫਿਰ ਇਹਨੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਨਹੀਂ ਪ੍ਰਾਪਰਟੀ ਵੇਚਣੀ, ਪ੍ਰਾਪਰਟੀ ਨਹੀਂ ਵੇਚਣੀ। ਕਹਿੰਦਾ ਤੂੰ ਹੁੰਦੀ ਕੌਣ ਆ? ਸਾਰਾ ਉਹ ਗਏ ਚੱਲ ਗਿਆ ਪ੍ਰਾਪਰਟੀ ਡੀਲਰ ਤੇ ਮਗਰੋਂ ਇਹਨੇ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਮੇਰੀ ਕੁੜੀ ਨੂੰ ਕੁੱਟਿਆ ਅੰਦਰ, ਮੈਂ ਭਾਂਡੇ ਮਾਂਜ ਰਹੀ ਸੀ ਅੰਦਰ, ਭਾਂਡੇ ਮਾਂਜ ਰਹੀ ਸੀ ਤੇ ਮੈਨੂੰ ਇਹਨੇ ਹਾਕ ਮਾਰੀ, ਕਹਿੰਦੀ ਮੰਮੀ ਮੈਨੂੰ ਬਚਾਈ ਆ ਕੇ। ਮੈਂ ਇਹਨੂੰ ਅੰਦਰ ਇਹਨੂੰ ਛਡਾਉਣ ਦੀ ਛਡਾਉਂਦੀ ਮੈਨੂੰ ਸਹੁਰੇ ਨੇ ਮਾਰ ਕੁੱਟ ਕੀਤੀ, ਪਤਾ ਨਹੀਂ ਕਿਹੜੀ ਚੀਜ਼ ਨਾਲ, ਮੇਰੇ ਛੁਰੀਆਂ, ਪਤਾ ਨਹੀਂ ਕੀ ਸੀਗਾ ਉਹਦੇ ਹੱਥ 'ਚ, ਉਹਨੇ ਮਾਰਿਆ ਮੇਰੇ ਬਹੁਤ। ਮੈਨੂੰ ਘਰ ਸਹੁਰਾ ਸਾਹਿਬ ਸਹੁਰਾ ਸਾਹਿਬ ਸੀਗੇ ਕੁੱਟਣ ਲੱਗੇ ਉਹ ਇਕੱਲੇ, ਸੱਸ ਆਈ ਆ, ਮਗਰੋਂ ਆਏ ਆ, ਉਹਨਾਂ ਨੇ ਵੀ ਨਾਲ ਲੱਗ ਕੇ ਕੁੱਟਿਆ ਮੈਨੂੰ।
ਕੌਣ ਕੌਣ ਸੀ ਕੁੱਟਣ ਵੇਲੇ ਨਾਲ ਕੌਣ ਸੀ?
ਇੱਕ ਦਿਨ ਪਹਿਲਾਂ ਘਰ ਵਾਲੇ ਨੇ ਵੀ ਕੁੱਟਿਆ ਤੁਹਾਨੂੰ?
ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਸ- ਉਹ ਘਰ ਵਾਲੇ ਨੇ ਖਰਚੇ ਦੇ ਬਦਲੇ ਕੱਟਿਆ। ਮੈਂ ਕਿਹਾ ਮੈਨੂੰ ਦਵਾਈ ਲੈਣੀ, ਪੈਸੇ ਦੇ। ਮੈਨੂੰ ਕੰਮ ਤੋਂ ਬਿਠਾਇਆ, ਮੈਂ ਕੰਮ ਕਰਦੀ ਸੀਗੀ, ਮੈਨੂੰ ਕੰਮ ਤੋਂ ਉਠਾਇਆ। ਮੈਨੂੰ ਇਹ ਸੀਗਾ ਵੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ। ਮੈਂ ਕਿਹਾ ਨਹੀਂ ਕਰਦੀ, ਪਰ ਮੈਨੂੰ ਬੱਚਿਆਂ ਨੂੰ ਦ- ਖਰਚਾ ਤਾਂ ਦੇਣਾ ਹੀ ਹੈ ਭਾਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਅਠਾਰਵਾਂ ਸਾਲ ਲੱਗਾ ਆ।
ਕਿ ਪੇਕੇ ਕਿੱਥੇ ਤੁਹਾਡੇ?
ਬੱਚੇ ਕਿੰਨੇ?
ਪੇਕੇ ਮਾਲਪੁਰ ਆ ਮੇਰੇ।
ਬੱਚੇ ਕਿੰਨੇ ਆ ਤੁਹਾਡੇ?
ਬੱਚੇ ਮੇਰਾ ਬੇਟਾ ਬੇਟੀ ਆ।
ਕਿੰਨੀ ਉਮਰ ਦੇ ਬੱਚੇ?
ਬੇਟੀ ਹੈਗੀ ਸੋਲਾਂ ਸਾਲ ਦੀ, ਬੇਟਾ ਮੇਰਾ ਹੈਗਾ ਚੌਦਾਂ ਸਾਲ ਦਾ।
ਬੇਟੀ ਕਿੰਨੇ?
ਤੇ ਹੁਣ ਤੁਸੀਂ ਘਰ ਦੇ ਬਾਹਰ ਬੈਠੇ ਆ, ਕਿੱਥੇ ਚਲ ਗਏ?
ਪਤਾ ਨਹੀਂ ਸਰ ਜੀ, ਮੈਂ ਤਾਂ ਹਸਪੀਟਲ 'ਚ, ਮੈंने ਇੱਥੋਂ ਐਂਬੂਲੈਂਸ ਲੈ ਕੇ ਗਈ ਆ, ਖੂਨ ਬਹੁਤ ਚੱਲਦਾ ਸੀਗਾ।
ਹੂੰ ਹੂੰ ਹੂੰ
ਐਂਬੂਲੈਂਸ ਨੂੰ ਫੋਨ ਮੈਂ ਆਪ ਕਰਵਾਇਆ, ਮੈਂ ਕਿਹਾ ਫੋਨ ਕਰੋ ਵੀ ਮੇਰਾ ਹਾਲਤ ਨਹੀਂ ਸਹੀ।
ਕਿੰਨੀ ਤਰੀਕ ਨੂੰ ਲੈ ਕੇ ਗਈ ਸੀ ਐਂਬੂਲੈਂਸ?
ਐਂਬੂਲੈਂਸ ਮੈਨੂੰ ਸ਼ਨੀਵਾਰ ਅੱਠ ਤਰੀਕ ਨੂੰ ਲੈ ਕੇ ਗਈ ਆ, ਅੱਠ ਨਹੀਂ ਨੌ ਨੂੰ, ਨੌ ਤਰੀਕ ਨੂੰ ਲੈ ਕੇ ਗਏ ਆ ਤੇ ਉਹਨਾਂ ਨੇ ਮੈਨੂੰ ਦਾਖਲ ਕਰਾ ਦਿੱਤਾ।
ਇੱਕ ਮਿੰਟ, ਇੱਕ ਮਿੰਟ, ਸੱਟਾਂ ਬਹੁਤ ਲੱਗੀਆਂ ਐਸੇ ਦੇ ਵਿੱਚ, ਬੋਲ ਨਹੀਂ ਹੁੰਦਾ ਜ਼ਿਆਦਾ।
ਤੇ ਹੁਣ ਇਹ ਪਰਚਾ ਹੋ ਗਿਆ ਜੀ? ਕੋਈ ਗੱਲ ਇਹ ਹੁਣ ਪੁਲਿਸ ਨੇ ਪਰਚਾ ਵੀ ਦੇ ਦਿੱਤਾ, ਹੁਣ ਇਹ ਫਰਾਰ ਆ ਸਾਰੇ ਜੀ?
ਹੁਣ ਇਹ ਸਾਰੇ ਜਣੇ ਪਤਾ ਨਹੀਂ ਕਿੱਥੇ ਚਲ ਗਏ ਆ ਮੈਨੂੰ ਘਰ ਛੱਡ ਕੇ। ਮੈਂ ਉੱਥੋਂ ਹੁਣ ਮੈਨੂੰ ਅੱਜ ਛੁੱਟੀ ਮਿਲੀ ਆ, ਮੈਂ ਹੁਣ ਆਪਣੇ ਘਰ ਆ- ਅੰਦਰ ਆਉਣ ਲੱਗੀ ਤਾਂ ਮੈਨੂੰ ਤਿੰਨ ਘੰਟੇ ਹੋ ਗਏ ਬੈਠੀ ਨੂੰ, ਮੇਰੇ ਕੋਲ ਬੈਠ ਵੀ ਨਹੀਂ ਹੁੰਦਾ ਪਿਆ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਤਾਂ ਇਹੀ ਮੰਗ ਕਰਦੀ, ਮੈਨੂੰ ਇਨਸਾਫ ਕੀਤਾ ਜਾਵੇ, ਮੇਰੇ ਨਾਲ ਮੇਰੇ ਬੱਚਿਆਂ ਦੇ ਨਾਲ ਇਨਸਾਫ ਹੋਣਾ ਚਾਹੀਦਾ।